ਇਹ ਜਿਹੜੇ ਇੰਨੇ ਲੰਮਾ ਟਾਈਮ ਤੋਂ ਬਾਅਦ ਆ ਕੇ ਇੱਕਦਮ ਇੰਨਾ ਘੱਟ ਸਮਾਂ ਦਿੱਤਾ, ਅੱਜ ਅਨਾਉਂਸਮੈਂਟ ਹੋਈ ਆ, ਕੱਲ ਨੂੰ ਪੇਪਰ ਭਰਨ ਦੀ ਤਰੀਕ ਆ, ਇਹ ਪਹਿਲੀ ਵਾਰ ਇਤਿਹਾਸ 'ਚ ਹੋਇਆ, ਕਿਉਂਕਿ ਇਸ ਸਰਕਾਰ ਨੂੰ ਪਤਾ ਵੀ ਸਾਨੂੰ ਕੋਈ ਵੋਟ ਨਹੀਂ ਪੈਣੀ, ਇੱਕ ਧਾਂਦਲੀ ਦੇ ਚੱਕਰ 'ਚ ਨੇ, ਉਹ ਧਾਂਦਲੀ ਹੋਣ ਨਹੀਂ ਦੇਵਾਂਗੇ, ਕਿਸੇ ਸਰਪੰਚ ਦੇ ਕਾਗਜ਼ ਰੱਦ ਨਹੀਂ ਹੋਣ ਦੇਵਾਂਗੇ, ਕਿਉਂਕਿ ਇਹਨਾਂ ਕੋਲ ਕੋਈ ਹੋਰ ਚਾਰਾ ਨਹੀਂ ਸਰਕਾਰ ਸਰਪੰਚ ਬਣਾਉਣ ਦਾ। ਇਹ ਸਾਨੂੰ ਪੰਚਾਇਤਾਂ ਦੀ ਲੋੜ ਪੈਣੀ ਆ। ਇਦੋਂ ਅਗਲਾ ਸਟੈਪ ਜ਼ਿਲ੍ਹਾ ਪ੍ਰੀਸ਼ਦ ਪੰਚਾਇਤ ਸਮਿਤੀਆਂ ਦਾ, ਉਹਨਾਂ 'ਚ ਵੀ ਅਸੀਂ ਆਪਦੇ ਨਿਰਪੱਖ ਬੰਦੇ ਬਣਾਵਾਂਗੇ। ਫਿਰ ਫਿਰ ਦੇਖਾਂਗੇ ਵੀ ਕੀ ਕਿਹੜੇ ਰਵਨੀਤ ਬਿੱਟੂ ਵਰਗੇ ਪੰਜਾਬ ਭਾਰਤ ਸਰਕਾਰ ਦੀ ਝੋਲੀ 'ਚ ਗਿਰਦੇ ਆ। ਉਧਰੋਂ ਤਾਂ ਭਾਰਤ ਸਰਕਾਰ ਪੰਜਾਬੀਆਂ ਨੂੰ ਮਿਟਾਉਣ ਲੱਗੀ ਆ, ਪੰਜਾਬੀਆਂ ਨੂੰ ਐਨ ਐਸ ਏ ਲਾ ਕੇ ਅੰਦਰ ਦੇਣ ਲੱਗੀ ਹੋਈ ਆ, ਉਧਰੋਂ ਬਿੱਟੂ ਵਰਗੇ ਦੇ ਪਾ ਕੇ ਦਸਾਲੇ ਉਹਨੂੰ ਮੰਤਰੀ ਬਣਾਇਆ ਜਾਂਦਾ ਕਿ ਸਾਡੇ ਸਿੱਖਾਂ ਦੇ ਨੂਣ ਛਿੜਕਣ ਲਈ। ਦੱਸੋ ਮੈਨੂੰ, ਅੱਜ ਤੱਕ ਜਿਹੜੇ ਬੰਦੇ ਸੈਂਟਰ ਤੇ ਭਾਜਪਾ ਦੇ ਪਿੱਠੂ ਬਣੇ ਪੰਜਾਬੀ, ਉਹਨਾਂ ਨੇ ਪੰਜਾਬ ਲਈ ਕੀ ਕਰਵਾਤਾ? ਉਲਟਾ ਕੰਗਣਾ ਦੇ ਰੱਸੇ ਖੋਲੇ ਨੇ, ਉਹ ਨਿੱਤ ਸਾਨੂੰ ਮਿਹਣੇ ਮਾਰਦੀ ਆ ਔਰ ਨਿੱਤ ਡਰਾਬੇ ਦਿੰਦੀ ਆ ਕਿ ਉਹ ਅਸੀਂ ਇਹੋ ਜਿਹੇ ਬੰਦਿਆਂ ਨੂੰ ਚੁਣਦੇ ਰਹਾਂਗੇ ਜਿਹੜੇ ਸਾਡੇ ਨਾਲ ਗਦਾਰੀ ਕਰਨਗੇ। ਹੁਣ ਅੱਜ ਤੋਂ ਇੱਕ ਡਿਊਟੀ ਰੱਖੋ ਵੀ ਕਿਸੇ ਗਦਾਰ ਦੀ ਨਾ ਮਕਾਨ ਜਾਣਾ, ਨਾ ਵਿਆਹ ਜਾਣਾ, ਗਦਾਰ ਦਾ ਬਾਈਕਾਟ ਕਰਨਾ। ਇਹ ਜਿਹੜੇ ਬੰਦੇ ਸਰਕਾਰਾਂ ਦੇ ਪਿੱਠੂ ਬਣਦੇ ਨੇ, ਖਾਸ ਕਰਕੇ ਸਾਡੀਆਂ ਦੁਸ਼ਮਣ ਸਰਕਾਰਾਂ ਨਾਲ ਸਾਡੇ ਸਿੱਖ ਭਾਈ ਜਾਂਦੇ ਨੇ, ਉਹ ਸਾਰੇ ਭਰਾਵਾਂ ਦਾ ਅਸੀਂ ਉਹ ਕਰਾਂਗੇ ਬਾਈਕਾਟ। ਔਰ ਨਵੇਂ ਸਿਰੋਂ ਜਿੰਨੇ ਸਰਪੰਚ ਪੰਚ ਚੁਣਾਂਗੇ ਉਹ ਸਾਰੇ ਨਿਰਪੱਖ ਅਤੇ ਆਪਦੇ ਹੱਕ ਦੇ ਚੁਣਾਂਗੇ, ਤਾਂ ਜੋ ਸਾਡੇ ਅੰਦੋਲਨਾਂ 'ਚ, ਸਾਡੇ ਹੱਕਾਂ ਦੀ ਲੜਾਈ 'ਚ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨ, ਕਿਉਂਕਿ ਇਹ ਸਾਡੇ ਹੱਕਾਂ ਦੀ ਲੜਾਈ ਸ਼ੁਰੂ ਹੋ ਗਈ ਆ, ਪੰਜਾਬ ਦੇ ਹੱਕਾਂ ਦੀ ਲੜਾਈ ਸ਼ੁਰੂ ਹੋ ਗਈ ਆ। ਭਰਾਵੋ, ਇਹਨਾਂ ਦੀਆਂ ਪੰਚਾਇਤਾਂ ਨੇ, ਇਹਨਾਂ ਦੇ ਬਣਾਏ ਸਰਪੰਚਾਂ ਨੇ ਆਪਣੀ ਲੜਾਈ 'ਚ ਸਾਥ ਨਹੀਂ ਦੇਣਾ। ਇਸ ਕਰਕੇ ਆਪਾਂ ਨਿਰਪੱਖ ਸਰਪੰਚ ਬਣਾਓ, ਜਿਹੜਾ ਸਰਪੰਚ ਕਿਸੇ ਸਿਆਸੀ ਪਾਰਟੀ ਦੇ ਜਾ ਕੇ ਉਹ ਸਰੋਪਾ ਨਾ ਪਵਾਵੇ। ਮੇਰੇ ਨੌਜਵਾਨ ਭਰਾਵਾਂ ਨੂੰ ਜਿੱਥੇ ਸਾਡੀ ਲੋੜ ਆ ਸਾਨੂੰ ਉੱਥੇ ਬੁਲਾਇਆ ਜਾਵੇ, ਪਰ ਮੈਂ ਚਾਹੁੰਦਾ ਖਾਸ ਕਰਕੇ ਮੇਰੇ ਇਲਾਕੇ 'ਚ, ਮੇਰੇ ਜ਼ਿਲ੍ਹੇ 'ਚ, ਪੂਰੇ ਪੰਜਾਬ 'ਚ ਨੌਜਵਾਨ ਸਾਥੀਓ ਹੁਣ ਆਪਦੀ ਡਿਊਟੀ ਸੰਭਾਲ ਲਓ। ਅੱਜ ਅਸੀਂ ਪੰਜਾਬ ਦੇ ਆਉਣ ਵਾਲੇ ਸਮੇਂ ਦੀ, ਸਾਡੀਆਂ ਆਉਣ ਵਾਲੀਆਂ ਲੜਾਈਆਂ ਦੀ ਨੀਂਹ ਰੱਖਾਂਗੇ। ਇਹ ਸਾਰਾ ਨਿਜ਼ਾਮ ਬਦਲਣ ਦੀ ਸ਼ੁਰੂਆਤ ਪੰਚਾਇਤੀ ਸਿਸਟਮ ਤੋਂ ਹੋਣੀ ਆ। ਪੰਚਾਇਤੀ ਜਿਹੜੀਆਂ ਪੰਚਾਇਤਾਂ ਨੇ, ਸਰਕਾਰ ਭਾਵੇਂ ਕੁਛ ਕਰ ਲੋ, ਆਪਦੇ ਆਪਦੇ ਪਿੰਡਾਂ ਤੋਂ ਸਰਬਸੰਮਤੀ ਨਾਲ ਸਰਪੰਚ ਲੈ ਕੇ ਜਾਓ ਬਣਾ ਕੇ, ਮੈਂ ਦੇਖਦਾ ਵੀ ਕਿਵੇਂ ਮੋੜ ਦੇਣਗੇ ਸਾਡੇ ਸਰਪੰਚਾਂ ਨੂੰ। ਕੋਸ਼ਿਸ਼ ਕਰੋ ਸਰਬਸੰਮਤੀ ਨਾਲ ਸਰਪੰਚਾਂ ਨੂੰ ਲੈ ਕੇ ਜਾਣ ਦੀ ਤੇ ਆਪਣੇ ਪੱਖ ਦੇ ਸਰਪੰਚ ਜਿਹੜੇ ਪੰਜਾਬ ਦੀ ਕਿਸਾਨੀ ਦੀ, ਸਿੱਖ ਕੌਮ ਦੀ ਤੇ ਸਾਡੇ ਪੰਥ ਦੀ ਹਮੇਸ਼ਾ ਚੜ੍ਹਦੀ ਕਲਾ 'ਚ ਤੇ ਅਣਖ ਦੀ ਲੜਾਈ 'ਚ ਸ਼ਾਮਲ ਰਹਿਣ, ਉਹ ਸਰਪੰਚ ਤੇ ਉਹ ਪੰਚਾਇਤਾਂ ਬਣਾਓ।
ਆਪਾਂ ਨੂੰ ਰਾਹ ਦਿਖ ਰਿਹਾ ਕਿ ਆਪਣੀ ਜਿਹੜੀ ਜਿੱਤ ਆ ਉਹ ਬਿਲਕੁਲ ਹੋਵੇਗੀ, ਚਾਹੇ ਕਿੰਨੇ ਹੀ ਦਿਨ ਆਪਾਂ ਨੂੰ ਇੱਥੇ ਬੈਠਣਾ ਪਵੇ। ਤੇ ਜ਼ਰੂਰੀ ਨਹੀਂ ਹੁੰਦਾ ਕਿ ਸਾਰੇ ਜਿਹੜੇ ਪਿੰਡਾਂ ਵਾਲੇ ਲੋਕ ਇੱਥੇ ਆਏ ਨੇ, ਸਾਰੇ ਵੱਡੀ ਗਿਣਤੀ ਦੇ ਵਿੱਚ ਆਪਣਾ ਕੰਮ ਕਾਰ ਸੰਭਾਲ ਕੇ ਆਏ ਨੇ ਕਿ ਅਸੀਂ ਹੁਣ ਇੱਕ ਤਰ੍ਹਾਂ ਦਾ ਟਰਾਲੀਆਂ ਦੇ ਵਿੱਚ ਇੱਕ ਮਹੀਨੇ ਦਾ ਰਾਸ਼ਨ ਲੈ ਕੇ ਅਸੀਂ ਜਾ ਰਹੇ ਹਾਂ। ਜੇ ਸਾਨੂੰ ਉੱਥੇ ਰਾਤਾਂ ਕੱਟਣੀਆਂ ਪੈ ਜਾਣ, ਸਮਾਂ ਮੈਂ ਸਮਝਦਾ ਕਿ ਵੱਧ ਘੱਟ ਲੱਗ ਸਕਦਾ, ਜਿਹੜੀ ਇਹ ਫੈਕਟਰੀ ਅਸੀਂ ਨਹੀਂ ਲੱਗਣ ਦੇਵਾਂਗੇ। ਸੋ ਸਾਡੇ ਪਿੰਡਾਂ ਦੇ ਵਿੱਚ ਬਹੁਤ ਵੱਡਾ ਨੁਕਸਾਨ ਆ ਜਿਹੜਾ ਹੋਵੇਗਾ। ਸੋ ਮੈਂ
ਪ੍ਰਧਾਨ ਜੀ, ਅਸੀਂ ਕਲਮ ਨਿਰਪੱਖ ਪੰਜਾਬੀ ਚੈਨਲ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਜੀ। ਜਿਵੇਂ ਕਿ ਅੱਜ ਸਤਾਈ ਸਤੰਬਰ ਹੈ ਜੀ, ਅੱਜ ਸ਼ੁਰੂਆਤ ਹੋਈ ਹੈ ਜੀ ਅਹ ਆਪਣੇ ਪੰਚਾਇਤੀ ਚੋਣਾਂ ਦਾ, ਜੋ ਪਹਿਲਾ ਸਟੈਪ ਆਪਾਂ ਕਹਿ ਸਕਦੇ ਹਾਂ, ਨੋਮੀਨੇਸ਼ਨ ਦਾਖਲ ਕਰਨ ਦਾ ਅੱਜ ਪਹਿਲਾ ਦਿਨ ਹੈ ਜੀ। ਤੁਸੀਂ ਕੀ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ ਜੀ?
ਪਹਿਲਾਂ ਤਾਂ ਸਾਰੇ ਪੰਜਾਬ ਨਿਵਾਸੀਆਂ ਨੂੰ ਮੇਰੇ ਹੱਥ ਜੋੜ ਕੇ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਹੁਣ ਪੰਚਾਇਤੀ ਚੋਣਾਂ 'ਚ ਇਹ ਸਰਕਾਰ ਨੇ, ਤੁਸੀਂ ਜਾਣਦੇ ਹੋ ਵੀ ਕਿੰਨੇ ਦਿਨਾਂ ਤੋਂ ਇਹ ਖਿੱਚੀ ਆ ਰਹੇ ਨੇ। ਪਹਿਲਾਂ ਤਾਂ ਜਿਹੜਾ ਪੰਚਾਇਤੀ ਪਿਛਲੇ ਪੰਚਾਇਤਾਂ ਦੇ ਸਰਪੰਚਾਂ ਦਾ ਬਕਾਇਆ ਪੈਸਾ ਪਿਆ ਸੀ ਨਾ ਪੰਚਾਇਤਾਂ ਦੇ ਅਕਾਊਂਟਾਂ 'ਚ, ਇਹਨਾਂ ਨੇ ਪ੍ਰਬੰਧਕ ਲਾ ਕੇ ਸਿੱਧੇ ਤੌਰ ਤੇ ਹੀ ਖਾਧਾ। ਤੁਸੀਂ ਦੇਖਿਆ ਪਿਛਲੇ ਦਿਨਾਂ 'ਚ ਪ੍ਰਬੰਧਕ ਲਾ ਕੇ ਆਮ ਪਾਰਟੀ ਦੇ ਵਰਕਰਾਂ ਨੂੰ ਪੰਚਾਇਤ ਸੰਭਾਲਤੀ ਜੀ, ਉਹ ਧਾਂਦਲੀ ਬੜੇ ਵੱਡੇ ਪੱਧਰ ਤੇ ਆ, ਉਹ ਵੀ ਸਾਰੇ ਸਬੂਤ ਕੱਢ ਲਾਂਗੇ। ਔਰ ਹੁਣ ਦੂਜੀ ਗੱਲ, ਇਹ ਜਿਹੜੇ ਇੰਨੇ ਲੰਮਾ ਟਾਈਮ ਤੋਂ ਬਾਅਦ ਆ ਕੇ ਇੱਕਦਮ ਇੰਨਾ ਘੱਟ ਸਮਾਂ ਦਿੱਤਾ, ਅੱਜ ਅਨਾਉਂਸਮੈਂਟ ਹੋਈ ਆ, ਕੱਲ ਨੂੰ ਪੇਪਰ ਭਰਨ ਦੀ ਤਰੀਕ ਆ, ਇਹ ਪਹਿਲੀ ਵਾਰ ਇਤਿਹਾਸ 'ਚ ਹੋਇਆ, ਕਿਉਂਕਿ ਇਸ ਸਰਕਾਰ ਨੂੰ ਪਤਾ ਵੀ ਸਾਨੂੰ ਕੋਈ ਵੋਟ ਨਹੀਂ ਪੈਣੀ, ਇੱਕ ਧਾਂਦਲੀ ਦੇ ਚੱਕਰ 'ਚ ਨੇ, ਉਹ ਧਾਂਦਲੀ ਹੋਣ ਨਹੀਂ ਦੇਵਾਂਗੇ, ਕਿਸੇ ਸਰਪੰਚ ਦੇ ਕਾਗਜ਼ ਰੱਦ ਨਹੀਂ ਹੋਣ ਦੇਵਾਂਗੇ, ਕਿਉਂਕਿ ਇਹਨਾਂ ਕੋਲ ਕੋਈ ਹੋਰ ਚਾਰਾ ਨਹੀਂ ਸਰਕਾਰ ਸਰਪੰਚ ਬਣਾਉਣ ਦਾ। ਔਰ ਦੂਜੀ ਗੱਲ, ਹੁਣ ਜਿਹੜੀ ਅਸਲ ਪਤੇ ਦੀ ਗੱਲ ਆ, ਮੈਂ ਆਪਦੇ ਸਾਰੇ ਨੌਜਵਾਨ ਵੀਰਾਂ ਨੂੰ, ਪੰਜਾਬੀਆਂ ਨੂੰ ਇਹ ਹੱਥ ਜੋੜ ਕੇ ਅਪੀਲ ਕਰਦਾ ਵੀ ਇਸ ਪੰਜਾਬ ਨੂੰ ਸਾਂਭਣ ਲਈ, ਇਸ ਸਿੱਖ ਕੌਮ ਨੂੰ, ਇਸ ਧਰਮ ਨੂੰ ਬਚਾਉਣ ਲਈ ਅੱਜ ਇੱਕ ਵੇਲਾ ਆਇਆ ਵੀ ਇਹਦੀ ਨੀਂਹ ਰੱਖੀਏ ਆਪਾਂ। ਨੀਂਹ ਕੀ ਆ ਵੀ ਜਿਹੜੀਆਂ ਪਿੰਡਾਂ ਦੀਆਂ ਪੰਚਾਇਤਾਂ ਨੇ, ਮੇਰੇ ਨੌਜਵਾਨ ਸਾਥੀਓ, ਪੰਜ ਸੱਤ ਦਿਨ ਯੋਗਦਾਨ ਦਿਓ ਸਾਰੇ ਮੇਰੇ ਐਨ ਆਰ ਆਈ ਭਰਾ ਤੇ ਮੇਰੇ ਇੱਥੇ ਰਹਿੰਦੇ ਭਰਾ, ਆਪਣੇ ਆਪਣੇ ਪਿੰਡਾਂ ਚੋਂ ਅਜਿਹੀ ਪੰਚਾਇਤ ਚੁਣੋ ਜਿਹੜੀ ਕਿ ਨਾ ਕਿ ਭਾਜਪਾ ਦਾ, ਨਾ ਆਮ ਪਾਰਟੀ ਦਾ, ਨਾ ਕਾਂਗਰਸ ਦਾ, ਨਾ ਅਕਾਲੀਆਂ ਦਾ, ਕਿਉਂਕਿ ਪੰਚਾਇਤ ਨਿਰਪੱਖ ਹੋਊਗੀ ਪੰਜਾਬ ਦੀ। ਆ ਪਾਰਟੀਆਂ ਆਪੋ ਆਪਣੀ ਜਗ੍ਹਾ, ਪੰਚਾਇਤ ਦਾ ਪਾਰਟੀਆਂ 'ਚ ਕੋਈ ਕੰਮ ਨਹੀਂ। ਤਾਂ ਪੰਜਾਬ ਦੀਆਂ ਪੰਚਾਇਤਾਂ ਨੂੰ ਸਾਡੇ ਨਾਲ ਖੜ ਹੋਊ, ਨਹੀਂ ਇਹ ਸਾਡੇ ਖੜ ਨਹੀਂ ਸਕਣੀਆਂ। ਇਹ ਰਵਾਇਤ ਖਤਮ ਕਰ ਦਿਓ। ਸਾਰੇ ਬੰਦੇ, ਸਾਰੇ ਮੇਰੇ ਨੌਜਵਾਨ ਵੀਰ ਆਪਦੇ ਆਪਦੇ ਪਿੰਡਾਂ 'ਚ ਡਟ ਜਾਓ, ਨਿਰਪੱਖ ਬੰਦਿਆਂ ਨੂੰ ਸਰਪੰਚ ਬਣਾ ਕੇ ਲਿਆਓ। ਇਹ ਸਰਕਾਰ ਨੂੰ, ਪੰਜਾਬ ਗਵਰਨਮੈਂਟ ਨੂੰ, ਸੈਂਟਰ ਗਵਰਨਮੈਂਟ ਦੀਆਂ ਜਿਹੜੀ ਘਿਨਾਉਣੀ ਸਾਜ਼ਿਸ਼ ਪੰਜਾਬ ਲਈ ਉਹਨਾਂ ਨੇ ਚਲਾਈ ਹੋਈ ਆ, ਉਹਨੂੰ ਮੁੱਢ ਬੰਨੀਏ, ਨੀਂਹ ਰੱਖੀਏ, ਕਿਉਂਕਿ ਆਉਣ ਵਾਲਾ ਸਮਾਂ ਪੰਜਾਬ ਤੇ ਬੜਾ ਭਾਰੂ ਸਮਾਂ। ਇਹ ਸਾਨੂੰ ਪੰਚਾਇਤਾਂ ਦੀ ਲੋੜ ਪੈਣੀ ਆ। ਇਦੋਂ ਅਗਲਾ ਸਟੈਪ ਜ਼ਿਲ੍ਹਾ ਪ੍ਰੀਸ਼ਦ ਪੰਚਾਇਤ ਸਮਿਤੀਆਂ ਦਾ, ਉਹਨਾਂ 'ਚ ਵੀ ਅਸੀਂ ਆਪਦੇ ਨਿਰਪੱਖ ਬੰਦੇ ਬਣਾਵਾਂਗੇ। ਫਿਰ ਫਿਰ ਦੇਖਾਂਗੇ ਵੀ ਕੀ ਕਿਹੜੇ ਰਵਨੀਤ ਬਿੱਟੂ ਵਰਗੇ ਪੰਜਾਬ ਭਾਰਤ ਸਰਕਾਰ ਦੀ ਝੋਲੀ 'ਚ ਗਿਰਦੇ ਆ। ਉਧਰੋਂ ਤਾਂ ਭਾਰਤ ਸਰਕਾਰ ਪੰਜਾਬੀਆਂ ਨੂੰ ਮਿਟਾਉਣ ਲੱਗੀ ਆ, ਪੰਜਾਬੀਆਂ ਨੂੰ ਐਨ ਐਸ ਏ ਲਾ ਕੇ ਅੰਦਰ ਦੇਣ ਲੱਗੀ ਹੋਈ ਆ, ਉਧਰੋਂ ਬਿੱਟੂ ਵਰਗੇ ਦੇ ਪਾ ਕੇ ਦਸਾਲੇ ਉਹਨੂੰ ਮੰਤਰੀ ਬਣਾਇਆ ਜਾਂਦਾ ਕਿ ਸਾਡੇ ਸਿੱਖਾਂ ਦੇ ਨੂਣ ਛਿੜਕਣ ਲਈ। ਦੱਸੋ ਮੈਨੂੰ, ਅੱਜ ਤੱਕ ਜਿਹੜੇ ਬੰਦੇ ਸੈਂਟਰ 'ਤੇ ਭਾਜਪਾ ਦੇ ਪਿੱਠੂ ਬਣੇ ਪੰਜਾਬੀ, ਉਹਨਾਂ ਨੇ ਪੰਜਾਬ ਲਈ ਕੀ ਕਰਵਾਤਾ? ਉਲਟਾ ਕੰਗਣਾ ਦੇ ਰੱਸੇ ਖੋਲੇ ਨੇ, ਉਹ ਨਿੱਤ ਸਾਨੂੰ ਮਿਹਣੇ ਮਾਰਦੀ ਆ ਔਰ ਨਿੱਤ ਡਰਾਬੇ ਦਿੰਦੀ ਆ ਕਿ ਉਹ ਅਸੀਂ ਇਹੋ ਜਿਹੇ ਬੰਦਿਆਂ ਨੂੰ ਚੁਣਦੇ ਰਹਾਂਗੇ ਜਿਹੜੇ ਸਾਡੇ ਨਾਲ ਗਦਾਰੀ ਕਰਨਗੇ। ਹੁਣ ਅੱਜ ਤੋਂ ਇੱਕ ਡਿਊਟੀ ਰੱਖੋ ਵੀ ਕਿਸੇ ਗਦਾਰ ਦੀ ਨਾ ਮਕਾਨ ਜਾਣਾ, ਨਾ ਵਿਆਹ ਜਾਣਾ, ਗਦਾਰ ਦਾ ਬਾਈਕਾਟ ਕਰਨਾ। ਇਹ ਜਿਹੜੇ ਬੰਦੇ ਸਰਕਾਰਾਂ ਦੇ ਪਿੱਠੂ ਬਣਦੇ ਨੇ, ਖਾਸ ਕਰਕੇ ਸਾਡੀਆਂ ਦੁਸ਼ਮਣ ਸਰਕਾਰਾਂ ਨਾਲ ਸਾਡੇ ਸਿੱਖ ਭਾਈ ਜਾਂਦੇ ਨੇ, ਉਹ ਸਾਰੇ ਭਰਾਵਾਂ ਦਾ ਅਸੀਂ ਉਹ ਕਰਾਂਗੇ ਬਾਈਕਾਟ, ਔਰ ਨਵੇਂ ਸਿਰੋਂ ਜਿੰਨੇ ਸਰਪੰਚ ਪੰਚ ਚੁਣਾਂਗੇ ਉਹ ਸਾਰੇ ਨਿਰਪੱਖ ਅਤੇ ਆਪਦੇ ਹੱਕ ਦੇ ਚੁਣਾਂਗੇ, ਤਾਂ ਜੋ ਸਾਡੇ ਅੰਦੋਲਨਾਂ 'ਚ, ਸਾਡੇ ਹੱਕਾਂ ਦੀ ਲੜਾਈ 'ਚ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨ, ਕਿਉਂਕਿ ਸਾਡੇ ਹੱਕਾਂ ਦੀ ਲੜਾਈ ਸ਼ੁਰੂ ਹੋ ਗਈ ਆ, ਪੰਜਾਬ ਦੇ ਹੱਕਾਂ ਦੀ ਲੜਾਈ ਸ਼ੁਰੂ ਹੋ ਗਈ ਆ। ਭਰਾਵੋ, ਇਹਨਾਂ ਦੀਆਂ ਪੰਚਾਇਤਾਂ ਨੇ, ਇਹਨਾਂ ਦੇ ਬਣਾਏ ਸਰਪੰਚਾਂ ਨੇ ਆਪਣੀ ਲੜਾਈ 'ਚ ਸਾਥ ਨਹੀਂ ਦੇਣਾ। ਇਸ ਕਰਕੇ ਆਪਾਂ ਨਿਰਪੱਖ ਸਰਪੰਚ ਬਣਾਓ, ਜਿਹੜਾ ਸਰਪੰਚ ਕਿਸੇ ਸਿਆਸੀ ਪਾਰਟੀ ਦੇ ਜਾ ਕੇ ਉਹ ਸਰੋਪਾ ਨਾ ਪਵਾਵੇ। ਮੇਰੇ ਨੌਜਵਾਨ ਭਰਾਵਾਂ ਨੂੰ ਜਿੱਥੇ ਸਾਡੀ ਲੋੜ ਆ ਸਾਨੂੰ ਉੱਥੇ ਬੁਲਾਇਆ ਜਾਵੇ, ਪਰ ਮੈਂ ਚਾਹੁੰਦਾ ਖਾਸ ਕਰਕੇ ਮੇਰੇ ਇਲਾਕੇ 'ਚ, ਮੇਰੇ ਜ਼ਿਲ੍ਹੇ 'ਚ, ਪੂਰੇ ਪੰਜਾਬ 'ਚ ਨੌਜਵਾਨ ਸਾਥੀਓ ਹੁਣ ਆਪਦੀ ਡਿਊਟੀ ਸੰਭਾਲ ਲਓ। ਅੱਜ ਅਸੀਂ ਪੰਜਾਬ ਦੇ ਆਉਣ ਵਾਲੇ ਸਮੇਂ ਦੀ, ਸਾਡੀਆਂ ਆਉਣ ਵਾਲੀਆਂ ਲੜਾਈਆਂ ਦੀ ਨੀਂਹ ਰੱਖਾਂਗੇ। ਇਹ ਸਾਰਾ ਨਿਜ਼ਾਮ ਬਦਲਣ ਦੀ ਸ਼ੁਰੂਆਤ ਪੰਚਾਇਤੀ ਸਿਸਟਮ ਤੋਂ ਹੋਣੀ ਆ। ਪੰਚਾਇਤੀ ਜਿਹੜੀਆਂ ਪੰਚਾਇਤਾਂ ਨੇ, ਸਰਕਾਰ ਭਾਵੇਂ ਕੁਛ ਕਰ ਲੋ, ਆਪਦੇ ਆਪਦੇ ਪਿੰਡਾਂ ਤੋਂ ਸਰਬਸੰਮਤੀ ਨਾਲ ਸਰਪੰਚ ਲੈ ਕੇ ਜਾਓ ਬਣਾ ਕੇ, ਮੈਂ ਦੇਖਦਾ ਵੀ ਕਿਵੇਂ ਮੋੜ ਦੇਣਗੇ ਸਾਡੇ ਸਰਪੰਚਾਂ ਨੂੰ। ਕੋਸ਼ਿਸ਼ ਕਰੋ ਸਰਬਸੰਮਤੀ ਨਾਲ ਸਰਪੰਚਾਂ ਨੂੰ ਲੈ ਕੇ ਜਾਣ ਦੀ ਤੇ ਆਪਣੇ ਪੱਖ ਦੇ ਸਰਪੰਚ ਜਿਹੜੇ ਪੰਜਾਬ ਦੀ ਕਿਸਾਨੀ ਦੀ, ਸਿੱਖ ਕੌਮ ਦੀ ਤੇ ਸਾਡੇ ਪੰਥ ਦੀ ਹਮੇਸ਼ਾ ਚੜ੍ਹਦੀ ਕਲਾ 'ਚ ਤੇ ਅਣਖ ਦੀ ਲੜਾਈ 'ਚ ਸ਼ਾਮਲ ਰਹਿਣ, ਉਹ ਸਰਪੰਚ ਤੇ ਉਹ ਪੰਚਾਇਤਾਂ ਬਣਾਓ।
ਪ੍ਰਧਾਨ ਜੀ, ਤੁਸੀਂ ਮਾਨ ਸਰਕਾਰ ਦੇ ਉੱਪਰ ਬਹੁਤ ਵੱਡੇ ਐਲੀਗੇਸ਼ਨ ਲਾਏ ਨੇ ਜੀ, ਲੇਕਿਨ ਮਾਨ ਸਾਹਿਬ ਤਾਂ ਕਹਿੰਦੇ ਨੇ ਵੀ ਬਿਲਕੁਲ ਇਮਾਨਦਾਰੀ ਵਾਲੀ ਇਲੈਕਸ਼ਨ ਹੋਊਗੀ ਔਰ ਅਸੀਂ ਮਿਸਾਲ ਪੈਦਾ ਕਰਾਂਗੇ ਵੀ ਕਦੇ ਕਿਸੇ ਜਿਵੇਂ ਅਕਾਲੀ ਦਲ ਵੱਲੋਂ ਸਰਕਾਰਾਂ ਦੇ ਵਿੱਚ ਕਾਂਗਰਸ ਵੱਲੋਂ ਧੱਕੇ ਕੀਤੇ ਜਾਂਦੇ ਸੀ, ਵੀ ਅਸੀਂ ਮਿਸਾਲ ਪੈਦਾ ਕਰਾਂਗੇ ਇਮਾਨਦਾਰੀ ਦੇ ਨਾਲ ਕਿਵੇਂ ਇਲੈਕਸ਼ਨ ਕਰਵਾਈ ਜਾਂਦੀ ਹੈ।
ਭਗਵੰਤ ਮਾਨ ਦੀ ਇਮਾਨਦਾਰੀ ਤਾਂ ਤੁਸੀਂ ਛੱਡੋ, ਇਸ ਬੰਦੇ ਨੂੰ ਤਾਂ ਕੱਲ ਕੀ ਕਿਹਾ ਦੂਜੇ ਦਿਨ ਯਾਦ ਨਹੀਂ ਰਹਿੰਦਾ। ਇਹ ਬੰਦਾ ਸ਼ਰਾਬ ਪੀ ਕੇ ਗੁਰਦੁਆਰਾ ਸਾਹਿਬ ਚ ਵੜ ਸਕਦਾ। ਇਹ ਬੰਦਾ ਜਿਹੜੀਆਂ ਗੱਲਾਂ ਦੂਜੇ ਲੀਡਰਾਂ ਦੇ ਲਾ ਕੇ ਕਹਿੰਦਾ ਹੁੰਦਾ ਸੀ ਨਾ ਵੀ ਦੋ ਬੰਦੇ ਪਜਾਮਾ ਚੜਾਉਣ ਨੂੰ ਚਾਹੀਦੇ ਆ ਜੀ, ਉਹ ਜੀ ਹੂ ਹੂ ਕਰਦੀਆਂ ਗੱਡੀਆਂ, ਉਹ ਜੀ ਧੂੜ ਠਾਰਦੀਆਂ ਗੱਡੀਆਂ, ਇਹਨੇ ਸਾਰੀਆਂ ਹੱਦਾਂ ਪਾਰ ਕਰਤੀਆਂ ਪੰਜਾਬ 'ਚ। ਇਹ ਰਾਜਿਆਂ ਵਾਲੀ ਫੀਲਿੰਗ ਲੈਂਦਾ, ਇਹ ਤਾਂ ਇਹ ਅਸਮਾਨੀ ਅੰਪਾਇਰ ਦੀਆਂ ਫੀਲਿੰਗਾਂ ਲੈਂਦਾ, ਕਿਉਂਕਿ ਉਹਨਾਂ ਦੇ ਸੁਲਤਾਨ ਜਿਵੇਂ ਰਹਿੰਦੇ ਹੁੰਦੇ ਸੀ, ਸ਼ਾਹੀ ਸਲਤਨਤ ਦੀਆਂ ਫੀਲਿੰਗਾਂ ਲੈਣ ਵਾਲਾ ਬੰਦਾ। ਇਹ ਦੇਖੋ, ਇਹ ਤਾਂ ਦਾਰੂ ਪੀ ਕੇ ਵੱਡੇ ਵੱਡੇ ਭਾਸ਼ਣ ਦੇ ਜਾਂਦਾ, ਇਹਦੀਆਂ ਸਭ ਜਾਣਦੇ ਆ, ਪੰਜਾਬ ਦੇ ਜਾਣਦੇ ਆ। ਲੋੜ ਪੈ ਗਈ ਪੰਜਾਬ ਦੇ ਲੋਕਾਂ ਨੂੰ ਬਚਣ ਦੀ, ਕਿਉਂਕਿ ਇਸ ਟਾਈਮ ਸਾਡਾ ਕੋਈ ਰਖਵਾਲਾ ਨਹੀਂ। ਸੈਂਟਰ ਗਵਰਨਮੈਂਟ ਮੋਦੀ ਸਾਨੂੰ ਖਤਮ ਕਰਨ ਨੂੰ ਫਿਰਦਾ, ਇਹ ਇਹ ਉਹਦਾ ਪਿੱਠੂ ਬਣਿਆ, ਹੱਥ ਠੋਕਾ ਬਣਿਆ। ਇਸ ਕਰਕੇ ਸਾਨੂੰ ਡਰ ਲੱਗਦਾ ਵੀ ਕੱਲ ਨੂੰ ਅਸੀਂ ਫੇਰ ਰਵਨੀਤ ਬਿੱਟੂ ਵਰਗੇ ਨਾ ਚੁਣ ਲਈਏ, ਜਿਹੜੇ ਸਰਕਾਰ ਦੇ ਪਿੱਠੂ ਬਣ ਕੇ ਸਾਨੂੰ ਇਹ ਵੱਢਣ।
ਬਾਈ ਜੀ, ਜਿਹੜੇ ਬੰਦੇ ਜਦੋਂ ਪੰਜਾਬ ਸਟੇਟ ਦੀ ਕੋਈ ਲੜਾਈ ਚੱਲਦੀ ਆ, ਜਦੋਂ ਸਾਡੇ ਲੋਕ ਕੋਈ ਮੁਹਿੰਮ ਲੜਦੇ ਨੇ, ਉਹ ਜਿਹੜੇ ਬੰਦੇ ਸਰਕਾਰਾਂ ਦੇ ਹੱਕ 'ਚ ਬੋਲਦੇ ਨੇ, ਫਿਰ ਉਹ ਸਾਡੇ ਕੀ ਲੱਗਦੇ ਨੇ? ਇਸ ਕਰਕੇ ਮੇਰੀ ਭਰਾਵੋ, ਆਪਦੇ ਭਾਈਚਾਰੇ ਨੂੰ, ਆਪਦੇ ਪਿੰਡਾਂ ਵਾਲਿਆਂ ਨੂੰ ਇਹ ਅਪੀਲ ਆ ਵੀ ਕੱਲ ਨੂੰ ਪਿੱਟਣ ਨਾਲੋਂ ਹੁਣ ਤੋਂ ਤਿਆਰੀ ਸ਼ੁਰੂ ਰੱਖੋ। ਜਿਹੜਾ ਸਾਡੇ ਤੋਂ ਬਾਹਰ ਜਾਉਣ ਜਾਊਗਾ, ਜਿਹੜਾ ਸਾਡੇ ਤੋਂ ਬਾਗੀ ਹੋ ਕੇ ਸਰਕਾਰਾਂ ਦਾ ਪਟਾ ਪਵਾਊਗਾ, ਉਹ ਬੰਦਾ ਅਸੀਂ ਨਾ ਪੰਚ, ਨਾ ਸਰਪੰਚ, ਨਾ ਐਮਐਲਏ, ਨਾ ਮੰਤਰੀ ਕਦੇ ਨਹੀਂ ਬਣਾਵਾਂਗੇ। ਇਹਨਾਂ ਲੋਕਾਂ ਦਾ ਪੱਕੇ ਤੌਰ ਤੇ ਸਫਾਇਆ ਕਰੋ। ਇਹ ਪਿੱਠੂ ਨੇ ਜਿਹੜੇ, ਇਹਨਾਂ ਨੇ ਅੰਗਰੇਜ਼ ਰਾਜ 'ਚ ਵੀ ਸਾਡੇ ਨੁਕਸਾਨ ਕੀਤਾ। ਇਹ ਗਦਾਰਾਂ ਨੂੰ ਹੁਣੇ ਤੋਂ ਪਛਾਣ ਕੇ ਬਾਹਰ ਕੱਢੋ, ਕਿਉਂਕਿ ਹੁਣ ਵੀ ਗਲਤੀ ਨਹੀਂ ਹੋਣੀ ਚਾਹੀਦੀ। ਸਾਡੀਆਂ ਪੰਚਾਇਤਾਂ 'ਚ ਕੋਈ ਗਦਾਰ ਬਣਨਾ ਨਹੀਂ ਚਾਹੀਦਾ।
ਪ੍ਰਧਾਨ ਜੀ, ਇਹੀ ਸਭ ਗੱਲਾਂ ਬਾਤਾਂ ਤਾਂ ਮਾਨ ਸਾਹਿਬ ਕਹਿ ਰਹੇ ਨੇ ਜਿਹੜੀਆਂ ਤੁਸੀਂ ਕਹਿ ਰਹੇ ਹੋ। ਮਾਨ ਸਾਹਿਬ ਵੀ ਤਾਂ ਇਹੀ ਗੱਲ ਕਹਿੰਦੇ ਨੇ, ਮੁੱਖ ਮੰਤਰੀ ਸਾਹਿਬ ਵੀ ਆਪਣੀ ਸਰਬਸੰਮਤੀ ਦੇ ਨਾਲ ਅਹ, ਪੰਚਾਇਤ ਚੁਣੋ ਔਰ ਵਧੀਆ ਇਮਾਨਦਾਰ ਆਗੂ ਨੂੰ ਅੱਗੇ ਲੈ ਕੇ ਆਓ।
ਪੱਤਰਕਾਰ ਸਾਹਿਬ, ਕੀ ਮਾਨ ਸਾਹਿਬ ਤੋਂ ਤੁਸੀਂ ਜਾਣੂ ਨਹੀਂ? ਪਿੱਛੇ ਜੇ ਇਹਨੇ ਐਲਾਨ ਕਰਤਾ ਵੀ ਇੰਨੀਆਂ ਮਾਰਕੀਟ ਕਮੇਟੀਆਂ ਭੰਗ। ਇਹ ਪੰਜਾਬੀ ਲੋਕਾਂ ਨੂੰ, ਪੰਜਾਬ ਦੇ ਲੋਕ ਤਾਜੀ ਤਾਜੀ ਲੜਾਈ ਲੜ ਕੇ ਆਏ ਸੀ ਮੰਡੀਕਰਨ ਬੋਰਡ ਲਈ, ਕਾਨੂੰਨਾਂ ਲਈ, ਐਮਐਸਪੀ ਲਈ। ਇਹ ਬੰਦਾ ਪੰਜਾਬ ਦਾ ਮੁੱਖ ਮੰਤਰੀ ਹੋ ਕੇ ਪੰਜਾਬ 'ਚ ਮਾਰਕੀਟ ਕਮੇਟੀਆਂ ਭੰਗ ਕਰੀ ਜਾਂਦਾ ਸੀ, ਫੇਰ ਦੂਜੇ ਦਿਨ ਉਹ ਬਹਾਲ ਕਰਤੀਆਂ। ਇਹ ਬੰਦਾ ਮੰਨਿਆ ਹੋਇਆ ਡਰਾਮੇਬਾਜ਼ ਆ ਜੀ। ਡਰਾਮੇ ਕਰਨਾ ਇਹਦਾ ਕੰਮ ਆ, ਕਿਉਂਕਿ ਡਰਾਮੇਬਾਜ਼ੀ ਸੀ। ਇਹ ਡਰਾਮੇ ਕਰ ਕਰਕੇ ਲੋਕਾਂ ਨੂੰ ਹਸਾ ਹਸਾ ਕੇ ਆ ਗੁੰਮਰਾਹ ਕਰ ਗਿਆ ਪੰਜਾਬੀਆਂ ਨੂੰ। ਇਹਦਾ ਕੰਮ ਕੀ ਸੀ? ਇਹ ਦੂਜਿਆਂ ਤੇ ਦੋਸ਼ਣ ਲਾਉਂਦਾ ਸੀ ਵੀ ਉਹ ਇੰਨੀ ਸਿਕਿਉਰਿਟੀ ਰੱਖਦਾ, ਉਹਦੀ ਜਨਾਨੀ ਨਾਲ ਸਿਕਿਉਰਿਟੀ ਫਿਰਦੀ ਹੈ ਜੀ, ਉਹ ਪੰਜਾਬ ਦਾ ਇੰਨਾ ਸਰਮਾਇਆ ਤਾਂ ਇਹ ਲੀਡਰਾਂ ਦੀ ਸ਼ੋਸ਼ੇਬਾਜ਼ੀ ਤੇ ਖਰਚ ਹੁੰਦਾ। ਹੁਣ ਹੁਣ ਤੁਸੀਂ ਦੇਖਦੇ ਹੋ, ਭਲੀ ਭਾਂਤ ਜਾਣੂ ਹੋ ਵੀ ਇਹਨਾਂ ਦੀ ਸਰਕਾਰ ਕਿੰਨੇ ਖਰਚੇ ਪਾਉਂਦੀ ਹੈ ਸਿਕਿਉਰਿਟੀਆਂ ਤੇ। ਇਹ ਤਾਂ ਪੰਜਾਬ ਦੇ ਲੀਡਰਾਂ ਦੀ, ਪੰਜਾਬ ਦੇ ਆਫਿਸ ਮਤਲਬ ਚੁਣੇ ਹੋਏ ਨੁਮਾਇੰਦਿਆਂ ਦੀ ਸਿਕਿਉਰਿਟੀ ਤਾਂ ਵੱਖਰੀ, ਇਹ ਤਾਂ ਦਿੱਲੀ ਦਿਆਂ ਦੀ ਸਿਕਿਉਰਿਟੀ ਕਰ ਰਹੇ ਨੇ। ਪੰਜਾਬ ਦੇ ਰੁਪਈਏ ਨਾਲ ਦਿੱਲੀ ਜਹਾਜ਼ ਉੱਡ ਰਿਹਾ, ਕੇਜਰੀਵਾਲ ਪੰਜਾਬ ਦੇ ਖਰਚ ਰੁਪਈਏ ਨਾਲ ਗੁਜਰਾਤ ਚ ਇਲੈਕਸ਼ਨ ਲੜਨ ਗਿਆ, ਹਿਮਾਚਲ ਚ ਖਰਚਾ ਕਰਿਆ। ਇਹਨਾਂ ਨੇ ਪੰਜਾਬ ਦਾ ਛੱਡਿਆ ਕੀ ਆ? ਪੰਜਾਬ ਲੁੱਟ ਲਿਆ ਤੇ ਲੁਟਾਤਾ। ਇਹ ਤਾਂ ਇੱਕ ਸਮਝ ਲਓ ਵੀ ਦੂਜੇ ਅਬਦਾਲੀ ਹੋਣੀ ਨੇ, ਬਾਹਰੋਂ ਆਏ ਲਟੇਰੇ ਨੇ। ਇੱਥੇ ਸਾਡੇ ਲੋਕਾਂ ਨੇ ਸਾਡਾ ਜਾਮਾ ਪਾ ਕੇ ਮਦਦ ਅਬਦਾਲੀ ਉਹਨਾਂ ਦੀ ਕਰੀ ਆ। ਅਬਦਾਲੀ ਹੋਣੀ ਤਾਂ ਸਿੱਧਾ ਲੁੱਟ ਕੇ ਲੈ ਜਾਂਦੇ ਸੀ। ਇੱਥੇ ਸਾਡੇ ਲੋਕਾਂ ਨੇ ਆ ਭਗਵੰਤ ਮਾਨ ਦੇ ਇਹਦੀ ਟੀਮ ਨੇ ਚੱਕ ਚੱਕ ਦਿੱਲੀ ਵਾਲਿਆਂ ਨੂੰ ਸਾਡਾ ਸਰਮਾਇਆ ਦਿੱਤਾ, ਲਟਾਇਆ। ਇਹ ਸਿੱਧੀ ਲੁੱਟ ਪੰਜਾਬ ਦੀ ਭਗਵੰਤ ਮਾਨ ਡਰਾਮੇਬਾਜ਼ ਨੇ ਕਰੀ ਆ। ਇਸ ਕਰਕੇ ਅਸੀਂ ਸਰਗਰਮ ਹੋਏ ਆ। ਇਸ ਕਰਕੇ ਮੈਨੂੰ ਇਹ ਉਮੀਦ ਆਪਦੇ ਨੌਜਵਾਨ ਭਰਾਵਾਂ ਤੋਂ ਆ ਵੀ ਅਸੀਂ ਨਵੇਂ ਨਿਜ਼ਾਮ ਦੀ ਨੀਂਹ ਰੱਖਾਂਗੇ, ਕਿਉਂਕਿ ਲੜਾਈ ਸਾਨੂੰ ਲੜਨੀ ਪੈਣੀ ਆ।
ਅਸੀਂ ਹੁਣ ਤੋਂ ਆਪਦੀ ਤਿਆਰੀ ਕਰੀਏ, ਆਪਦੀਆਂ ਪੰਚਾਇਤਾਂ ਚੁਣੀਏ। ਇਹ ਭਗਵੰਤ ਮਾਨ ਨੂੰ, ਇਹ ਮੋਦੀ ਨੂੰ ਟੱਕਰ ਦੇਣ ਲਈ ਅਸੀਂ ਇਹ ਤਿਆਰੀ ਕਰ ਰਹੇ ਹਾਂ। ਕਿਸੇ ਪਾਰਟੀ ਦੀ ਮੈਂ ਸਪੋਰਟ 'ਚ ਇਹ ਗੱਲ ਨਹੀਂ ਕਰ ਰਿਹਾ, ਮੈਂ ਸਿਰਫ ਤੋਂ ਸਿਰਫ ਪੰਜਾਬ ਦੀ ਤੇ ਸਾਡੀ ਕੌਮ ਦੀ ਸਪੋਰਟ 'ਚ ਗੱਲ ਕਰ ਰਿਹਾ, ਕਿਉਂਕਿ ਅਸੀਂ ਕੌਮ ਲਈ ਲੜਾਈ ਲੜਨੀ ਆ, ਅਸੀਂ ਪੰਜਾਬ ਲਈ ਲੜਾਈ ਲੜਨੀ ਆ। ਸਾਨੂੰ ਦੋਗਲਿਆਂ ਦੀ ਲੋੜ ਨਹੀਂ। ਘੱਟੋ ਘੱਟ ਸਾਡੇ ਨਾਲ ਤੁਰਨ ਵਾਲੀ ਪੰਚਾਇਤ ਸਿੱਧੇ ਤੌਰ ਤੇ ਸਾਡੀ ਚਾਹੀਦੀ ਆ, ਉਹ ਨਾ ਕਿਸੇ ਪਾਰਟੀ ਦੀ ਤੇ ਨਾ ਅਫਸਰਾਂ ਦੀ ਝੋਲੀ ਚੁੱਕ ਪੰਚਾਇਤ ਅਸੀਂ ਬਣਾਉਣੀ ਨਹੀਂ।
ਪ੍ਰਧਾਨ ਜੀ, ਇੱਕ ਤੁਹਾਨੂੰ ਲਾਸਟ ਸਵਾਲ ਪੁੱਛਣਾ ਚਾਹੁੰਦੇ ਆ ਜੀ। ਮਾਨ ਸਾਹਿਬ ਹਮੇਸ਼ਾ ਇਹ ਗੱਲ ਕਹਿੰਦੇ ਨੇ ਵੀ ਅਸੀਂ ਪੰਜਾਬ ਦੇ ਵਿੱਚੋਂ ਪੰਜਾਬ ਦਾ ਭਵਿੱਖ ਅੱਗੇ ਲੈ ਕੇ ਆਵਾਂਗੇ, ਅਸੀਂ ਪੰਜਾਬੀਆਂ ਨੂੰ ਮੌਕਾ ਦੇਵਾਂਗੇ, ਅਸੀਂ ਪਿੰਡਾਂ ਦੇ ਵਿੱਚੋਂ, ਸਾਡੇ ਪਿੰਡਾਂ 'ਚ ਹੁਨਰ ਦੀ ਘਾਟ ਨਹੀਂ ਹੈਗੀ, ਅਸੀਂ ਉੱਥੋਂ ਲੈ ਕੇ ਆਵਾਂਗੇ ਨੌਜਵਾਨ ਚਿਹਰੇ, ਉਹਨਾਂ ਨੂੰ ਨੁਮਾਇੰਦਗੀਆਂ ਦੇਵਾਂਗੇ।
ਪੱਤਰਕਾਰ ਜੀ, ਯਾਰ ਤੁਸੀਂ ਇਹ ਮਾਨ ਸਾਹਿਬ ਦੀਆਂ ਗੱਲਾਂ ਨਾ ਕਰੋ। ਇਹਨੇ ਤੁਹਾਨੂੰ ਪਤਾ ਨਹੀਂ ਆ ਰਾਘਵ ਚੱਢਾ ਆਪਣੇ ਪਿੰਡਾਂ 'ਚ ਲੱਭਿਆ, ਇਹ ਰਾਘਵ ਚੱਢਾ ਆਪਣੇ ਪਿੰਡਾਂ 'ਚ ਲੱਭਿਆ ਹੋਇਆ। ਉਹ ਕਿਹੜਾ ਉਹ ਸੰਦੀਪ ਪਾਠਕ, ਉਹ ਹਰਿਆਣੇ ਨੂੰ ਪਾਣੀ ਦੇਈ ਜਾਂਦਾ। ਉਹ ਸਾਡੀ ਰਾਜ ਸਭਾ ਚੋਂ ਨੁਮਾਇੰਦਗੀ ਖਤਮ ਕਰਤੀ ਇਹ ਬੰਦੇ ਨੇ ਪੰਜਾਬ ਦੀ। ਸਾਡਾ ਕੋਈ ਰਾਜ ਸਭਾ 'ਚ ਵਕੀਲ ਨਹੀਂ, ਸਿਰਫ ਇਸ ਠੱਗ ਪਾਰਟੀ ਦੀ ਜਗ੍ਹਾ, ਪਾਪੀ ਪਾਪ ਪਾਰਟੀ ਦੀ ਜਗ੍ਹਾ। ਇਹ ਇਹ ਇਹਨਾਂ ਦੇ ਅਸੀਂ ਭਲੇਸੇ ਤੋਂ ਬਚਣ ਲਈ ਇਹਨਾਂ ਦੇ ਚੁਣਿਆ। ਦੇਖੋ ਹੁਣ ਪੰਜਾਬ ਦੇ ਓਐਸਡੀ ਵੀ ਨਹੀਂ, ਉਹ ਵੀ ਕਰਤੇ ਛੁੱਟੀ, ਕਿਉਂਕਿ ਮੈਂ ਸੁਣਿਆ ਉਹ ਦਿੱਲੀ ਦੇ ਦੋ ਭਈਏ ਹੀ ਇਹਦੇ ਕਹਿੰਦੇ ਓਐਸਡੀ ਵੀ ਉਹਨਾਂ ਨੇ ਆਪਦੇ ਦਿੱਲੀਓਂ ਭੇਜਤੇ। ਇਹ ਪਹਿਲਾਂ ਲਿਸਟ ਵੀ ਦਿੱਲੀਓਂ ਆਉਂਦੀ ਆ। ਉਹ ਯਾਰ ਪੰਜਾਬੀਆਂ ਦਾ ਪੰਜਾਬ ਦੀ ਸਰਕਾਰ 'ਚ ਕੁਝ ਨਹੀਂ, ਸਾਡੇ ਨਾਲ ਬੜੇ ਵੱਡੇ ਤੌਰ ਬੜੇ ਵੱਡੇ ਲੈਵਲ ਤੇ ਠੱਗੀ ਹੋਈ ਆ ਪੰਜਾਬੀਆਂ ਦੇ, ਖਾਸ ਕਰਕੇ ਇਹ ਇਹਨਾਂ ਦੇ ਭਲੇਸਿਆਂ ਜਾ ਕੇ। ਇਸ ਕਰਕੇ ਮੈਂ ਰੌਲਾ ਪਾ ਪਾ, ਮੈਂ ਪਿੱਟ ਪਿੱਟ ਆਪਦੇ ਭਾਈਚਾਰੇ ਨੂੰ, ਆਪਦੇ ਨੌਜਵਾਨ ਭਰਾਵਾਂ ਨੂੰ ਕਹਿਣਾ ਵੀ ਆਪਦੀਆਂ ਡਿਊਟੀਆਂ ਸਾਂਭੋ। ਉਹ ਡਰਾਮੇਬਾਜ਼, ਇਹ ਜਿਹੜੇ ਭਲੇਸੇ 'ਚ ਲੈ ਕੇ ਮਾਰਨ ਵਾਲੇ, ਇਹ ਡਾਕੂਆਂ ਤੋਂ ਬਚੋ। ਇਹਨਾਂ ਨੇ ਕਿਸੇ ਨੌਜਵਾਨਾਂ ਨੂੰ ਅਹੁਦੇ ਨਹੀਂ ਦੇਣੇ, ਇਹਨਾਂ ਨੇ ਸਾਡੇ ਚੋਂ ਕੋਈ ਨਹੀਂ ਚੁਣਨਾ। ਇਹਨਾਂ ਨੇ ਤਾਂ ਦਿੱਲੀ ਜੋ ਆਰਐਸਐਸ, ਜੋ ਨਿਰੰਕਾਰੀ ਇਹਨਾਂ ਨੂੰ ਲਿਸਟਾਂ ਭੇਜਦੇ ਨੇ, ਉਹ ਲਾਗੂ ਕਰਦੇ ਨੇ। ਜਿਹੋ ਜਿਹੇ ਸਾਡੇ ਚੋਂ ਰਾਜ ਸਭਾ ਮੈਂਬਰ ਬਣਾਤੇ, ਜਿਹੋ ਜਿਹੇ ਸਾਡੇ ਚੋਂ ਰਾਘਵ ਚੱਢੇ ਹੋਣੀ ਬਣਾਤੇ, ਉਹਦੇ ਹੀ ਸਾਡੇ ਚੋਂ ਗਾਹਾਂ ਚੁਣ ਲੈਣਗੇ। ਪੰਜਾਬ ਦੇ ਨੌਜਵਾਨਾਂ ਨੂੰ ਇਹਨਾਂ 'ਚ ਕੋਈ ਜਾਂ ਇਹਨਾਂ ਦੀ ਸਰਕਾਰ 'ਚ ਕੋਈ ਥਾਂ ਨਹੀਂ। ਪੰਚਾਇਤੀ ਸਿਸਟਮ ਲੋਕਤੰਤਰ ਦਾ ਧੁਰਾ ਸ਼ੁਰੂਆਤ ਆ। ਅੱਜ ਪੰਜਾਬ ਦੇ ਲੋਕ ਜੇ ਸੁਧਾਰ ਕਰਨਾ ਚਾਹੁੰਦੇ ਆ, ਪੰਚਾਇਤ ਲੈਵਲ ਤੋਂ ਚੱਕੋ, ਇੱਥੋਂ ਇਹਨਾਂ ਦਾ ਗੰਦ ਕੱਢੋ। ਹੁਣ ਅੱਗੋਂ ਲੜਾਈ ਤਿਆਰ ਰੱਖੋ, ਕਿਉਂਕਿ ਜਿਹੜੀਆਂ ਚੀਜ਼ਾਂ 'ਚ ਅਸੀਂ ਪਹਿਲਾਂ ਧੋਖਾ ਖਾ ਚੁੱਕੇ ਹਾਂ, ਹੁਣ ਧੋਖੇ ਵਾਲੀ ਗੱਲ ਤੋਂ ਬਚੋ ਮੇਰੇ ਭਰਾਵੋ। ਇਸ ਕਰਕੇ ਕਿਉਂਕਿ ਆਉਣ ਵਾਲੇ ਸਮੇਂ 'ਚ ਸਾਡੇ ਨਾਲ ਧੋਖਾ ਨਾ ਹੋਵੇ।
ਇਹ ਅਸੀਂ ਹੁਣ ਥੱਲੜੇ ਲੈਵਲ ਤੋਂ ਪੰਚਾਇਤੀ ਸਿਸਟਮ ਤੋਂ ਸੁਧਾਰ ਸ਼ੁਰੂ ਕਰੋ। ਸਿਰਫ ਤੋਂ ਸਿਰਫ ਪੰਚਾਇਤੀ ਆਪਦੇ ਹਿਸਾਬ ਨਾਲ ਪੰਚਾਇਤ ਬਣਾਓ, ਕਿਉਂਕਿ ਸਾਡੇ ਤੇ ਇੱਕ ਬੜਾ ਵੱਡਾ ਮੁੱਦਾ ਆਇਆ ਪ੍ਰਵਾਸੀ ਮਜ਼ਦੂਰਾਂ ਵਾਲਾ, ਪ੍ਰਵਾਸੀ ਬੰਦਿਆਂ ਦਾ ਪੰਜਾਬ ਤੇ ਕਬਜ਼ੇ ਨੂੰ ਲੈ ਕੇ। ਉਹਦੇ 'ਚ ਮਾਨ ਸਰਕਾਰ ਦੀ ਕਾਰਜਕਾਰੀ ਦੇਖੋ, ਸਾਡੀਆਂ ਪੰਚਾਇਤਾਂ ਦੇ ਪਰਚੇ ਕਰੇ, ਜਿਹੜੇ ਪਿੰਡਾਂ ਨੇ ਸਾਡਿਆਂ ਨੇ ਸਖਤ ਫੈਸਲੇ ਲਏ, ਇਹ ਭਗਵੰਤ ਮਾਨ ਸਰਕਾਰ ਨੇ ਉਹਨਾਂ ਦੇ ਪਰਚੇ ਕਰੇ, ਉਹਨਾਂ ਨੂੰ ਜਬਰੀ ਬਿਠਾਇਆ। ਇਸ ਕਰਕੇ ਮੈਂ ਅੱਜ ਇਸ ਤਿਆਰੀ 'ਚ ਆਇਆ ਵੀ ਹੁਣ ਇਹ ਸਾਰੀਆਂ ਚੀਜ਼ਾਂ ਦਾ ਟਾਕਰਾ ਕਰਨ ਲਈ ਪੰਚਾਇਤਾਂ ਆਪਦੇ ਲੈਵਲ ਦੀਆਂ ਚੁਣੋ, ਆਪਦੇ ਹੱਕ ਦੀਆਂ ਚੁਣੋ, ਇਹਨਾਂ ਨੂੰ ਇੱਕ ਇੱਕ ਪੰਚਾਇਤ ਚੋਂ ਕੱਢ ਦਿਓ, ਇੱਕ ਵੀ ਵੋਟ ਝਾੜੂ ਸਰਕਾਰ ਨੂੰ ਤਾਂ ਭੁੱਲ ਕੇ ਨਾ ਪਾਇਓ।
ਪ੍ਰਧਾਨ ਜੀ, ਕੀਮਤੀ ਸਮਾਂ ਔਰ ਕੀਮਤੀ ਜਾਣਕਾਰੀ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਿਲਕੁਲ।